80% ਦਵਾਈ ਕੰਮ ਕਰਦੀ ਆ, 20% ਤੇਲ ਕੰਮ ਕਰਦਾ ਆ। ਇਸ ਕਿੰਗ ਪੈਕ ਦੇ ਵਿੱਚ 2350 ਰੁਪਏ ਦੇ ਸੈੱਟ ਹੁੰਦਾ ਆ 20 ਦਿਨ ਦਾ। ਉਹਦੇ ਵਿੱਚ ਨਸਾਂ ਦੀ ਵੀਕਨੈਸ ਆ, ਢਿੱਲਾਪਨ ਆ, ਤੇਲ ਵਗੈਰਾ ਦੇਈਦਾ ਲਗਾਉਣ ਵਾਸਤੇ। ਜਿਹੜੀ ਅੰਦਰੂਨੀ ਕਮਜ਼ੋਰੀ ਆ, ਟਾਈਮਿੰਗ ਦੀ ਸਮੱਸਿਆ ਆ, ਵੀਰਯ ਪਤਲਾ ਆ, ਵੀਕਨੈਸ ਮਹਿਸੂਸ ਹੁੰਦੀ ਆ, ਤੇ ਅਗਰ ਵੀਰਯ ਬਹੁਤ ਜ਼ਿਆਦਾ ਪਤਲਾ ਨਿਕਲਦਾ ਆ, ਤੁਸੀਂ ਇਹ ਕਿੰਗ ਪੈਕ ਯੂਜ਼ ਕਰ ਸਕਦੇ ਆ। ਟੌਪ ਦਾ ਰਿਜ਼ਲਟ ਆਊਗਾ। ਪੂਰੀ ਪ੍ਰਾਈਵੇਸੀ ਦੇ ਨਾਲ ਪੂਰੇ ਪੰਜਾਬ 'ਚ ਕਿਸੇ ਵੀ ਜਗ੍ਹਾ ਤੁਸੀਂ ਮੰਗਵਾਉਣਾ ਆ, WhatsApp ਤੇ ਸੰਪਰਕ ਕਰੋ। ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ। 4 ਤੋਂ 5 ਦਿਨ ਲੱਗਦੇ ਆ ਪੰਜਾਬ 'ਚ ਕਿਸੇ ਵੀ ਜਗ੍ਹਾ ਮੰਗਵਾਉਣ ਨੂੰ। ਅਗਰ ਤੁਸੀਂ ਬਾਹਰ ਮੰਗਵਾਉਣਾ ਆ, ਕੋਈ Gold pack ਮੰਗਵਾਉਣਾ ਆ, ਕੱਲੀ ਕੱਲੀ ਭਸਮ ਸਾਹਮਣੇ ਰੈਡੀ ਕਰਵਾਓ। ਔਰ ਇਹ ਜਿਹੜਾ ਨੁਕਸਾ ਦੇਈਦਾ ਆ ਅਸੀਂ, ਉਹਦੇ 'ਚ ਜਿਹੜੇ Gold pack ਬਣਦੇ, 500 mg gold ਭਸਮ ਪੈਂਦੀ ਆ, ਹੀਰਾ ਭਸਮ ਹੋ ਗਈ, ਮੋਤੀ ਭਸਮ ਹੋ ਗਈ, ਚਾਂਦੀ ਭਸਮ ਹੋ ਗਈ, ਉਹ ਸਾਰਾ ਨੁਕਸਾ ਤਸੀਰ 'ਚ ਬੈਲੈਂਸ ਤਿਆਰ ਕਰਕੇ ਦੇਈਦਾ। ਖਾ ਕੇ ਗਰਮੀ ਨਹੀਂ ਪੈਂਦੀ, ਰਿਜ਼ਲਟ ਪੂਰਾ ਟੌਪ ਦਾ ਮਿਲਦਾ ਆ। ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ। ਜਿਸ ਤਰ੍ਹਾਂ ਆਹ ਸਾਰੇ ਕੋਰੀਅਰ ਪ੍ਰਾਈਵੇਸੀ ਦੇ ਨਾਲ ਜਾ ਰਹੇ ਆ, ਤੁਸੀਂ ਵੀ ਆਪਣਾ ਕਿਸੇ ਵੀ ਜਗ੍ਹਾ ਕੋਰੀਅਰ ਮੰਗਵਾਉਣਾ ਆ, ਮੇਰੇ ਨੰਬਰ ਤੇ ਸੰਪਰਕ ਕਰ ਸਕਦੇ ਆ। Vaid Rahul Laroiya, Nawanshahr ਤੋਂ ਦੇਸੀ ਦਵਾਈ।